ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਤੇ ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਮਹਾਰਾਜ ਸਾਹਿਬ ਨੂੰ ਤੰਦਰੁਸਤੀਆਂ ਦੇਵੇ ਜੀ, ਚੜ੍ਹਦੀਆਂ ਕਲਾਂ ਬਖਸ਼ੇ। ਤੇ ਵੀਡੀਓ ਨੂੰ ਪੂਰਾ ਦੇਖਿਓ ਜੀ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਲਾਈਕ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਨਾ ਜੀ। ਤੇ ਹੁਣ ਆਪਾਂ ਲੱਗੇ ਜੀ ਅੱਗੇ ਵੀਡੀਓ।
ਹਾਂਜੀ, ਮੈਂ ਵੀ ਭੱਜ ਭੱਜ ਕੇ ਸਮਾਨ ਚੱਕਿਆ ਦਾ ਜੀ। ਆਪਾਂ ਨੂੰ ਤਾਂ ਹਨਾ ਬੁੜੀਆਂ ਨੂੰ ਆਈ ਹੁੰਦਾ, ਭੈਣਾਂ ਨੂੰ, ਵੀ ਚੁੱਲ੍ਹੇ ਹਾਰੇ ਢੱਕ ਦਈਏ ਦਵਾ ਦਵਾ, ਵੀ ਉਹ ਨਾ ਭਿੱਜ ਜਾਣ ਹਨਾ। ਤੇ ਕੱਪੜੇ ਹੁੰਦੇ ਆ ਤਾਰਾਂ ਤੇ ਆਪਣੇ ਸੁੱਕਣੇ ਪਾਏ ਵੇ, ਉਹ ਹੁੰਦਾ ਆਪਾਂ ਨੂੰ ਛੇਤੀ ਛੇਤੀ ਲਾਹ ਲਈਏ। ਤੇ ਅੱਜ ਮੈਂ ਵੀ ਥੋੜਾ ਜਿਹਾ ਲੇਟ ਹੀ ਧੋਤੇ ਸੀਗੇ, ਵੀ ਗਾਂ ਸੂਈ ਕਰਕੇ ਵੀ ਕੱਲ ਤੁਹਾਨੂੰ ਦੱਸਿਆ ਸੀ ਰੁੱਝ ਗਏ, ਤੇ ਫਿਰ ਉਹਦਾ ਕਰਕੇ ਅਸੀਂ ਉਧਰ ਰੁੱਝੇ ਰਹੇ। ਤੇ ਦਵਾ ਦਵ ਫਿਰ ਮੈਂ ਕੱਪੜੇ ਲਾਹ ਕੇ ਲਿਆਈ, ਚੁੱਲ੍ਹੇ ਹਾਰਾ, ਪਾਥੀਆਂ ਪਈਆਂ ਸੀ ਉੱਥੇ ਥੋੜ੍ਹੀਆਂ ਹੀ, ਉਹ ਚੱਕੀਆਂ, ਕੁਛ ਡੇਕਾਂ ਦੇ ਡੱਕੇ ਜਿਹੇ ਪਏ ਸੀ ਉਹ ਚੱਕੇ। ਤੇ ਹੋਰ ਇੱਕ ਸਾਡੀ ਮੱਝ ਸੂਣ ਵਾਲੀ ਆ ਜੀ, ਉਹਦੀ ਲੇਟੀ ਪਈ ਸੀ ਬਾਹਰ, ਮੈਂ ਠੰਡੀ ਰੱਖਤੀ ਨਿੰਮ ਥੱਲੇ, ਮੈਂ ਕਿਹਾ ਠਰ ਜੂਗੀ। ਫਿਰ ਉਹ ਵੀ ਮੈਂ ਦਵਾ ਦਵ ਚੱਕ ਕੇ ਬਰਾਂਡੇ 'ਚ ਰੱਖ ਕੇ ਆਈ, ਮੈਂ ਕਿਹਾ ਹੋਰ ਨਾ ਮੀਂਹ ਪੈ ਜੇ, ਬੱਠਲ ਭਰ ਜੇ, ਕਿਉਂ ਨੰਗੀ ਸੀਗੀ। ਤੇ ਤਾਂ ਕਰਕੇ ਜੀ ਫਿਰ ਮੈਂ ਬਰਾਂਡੇ 'ਚ ਰੱਖਿਆ ਹੀ, ਮੈਂ ਕਿਹਾ ਵੀ ਜ਼ਿਆਦਾ ਪਾਣੀ ਨਾ ਪਊਗਾ ਇਹਦੇ ਵਿੱਚ। ਤੇ ਹੋਰ ਇੱਕ ਗੱਲੋਂ ਵਧੀਆ ਜੀ, ਮੌਸਮ ਠੰਡਾ ਹੋ ਗਿਆ ਹਨਾ। ਗਰਮੀ ਬਹੁਤ ਜ਼ਿਆਦਾ ਸੀ ਦੋ ਤਿੰਨ ਦਿਨਾਂ ਦੀ ਨਾ, ਐ ਗੁੰਮ ਹੋ ਜਾਂਦਾ ਸੀ ਸ਼ਾਮ ਨੂੰ ਬਹੁਤ ਹੀ ਜ਼ਿਆਦਾ, ਐ ਆਥਣੇ ਜਿਹੇ ਤਾਂ ਨਾ ਐਂ ਲੱਗਦਾ ਸੀ ਸ਼ਾਮ ਜੇ ਨੂੰ ਤਾਂ ਵੀ ਜਾਨ ਔਖੀ ਜਿਹੀ ਹੋਣ ਲੱਗ ਜਾਂਦੀ ਸੀ ਹਨਾ, ਕੰਮ ਕੁੰਮ ਕਰਦਿਆਂ ਦੀ ਵੀ। ਤੇ ਵਿਹਲਿਆਂ ਨੂੰ ਤਾਂ ਤੈਨੂੰ ਪਤਾ ਕਿੱਥੇ ਆਪਾਂ ਨੂੰ ਹਨਾ ਟੇਕ ਹੁੰਦੀ ਹੈ ਵੀ ਵਿਹਲੇ ਤਾਂ ਕਿੱਥੋਂ ਬੈਠਿਆ ਜਾਂਦਾ। ਸ਼ਾਮ ਦੇ ਟਾਈਮ ਤਾਂ ਕੰਮ ਬਹੁਤ ਜ਼ਿਆਦਾ ਨਿੱਕੇ ਨਿੱਕੇ ਹੋ ਜਾਂਦੇ ਆ, ਧਾਰਾਂ ਚੋਣੀਆਂ ਹੁੰਦੀਆਂ, ਪੱਠੇ ਪਾਉਣੇ, ਛੋਟੇ ਛੋਟੇ ਕੰਮ ਕਿੰਨੇ ਹੋ ਜਾਂਦੇ ਆ। ਬੱਚੇ ਸਕੂਲੋਂ ਆ ਜਾਂਦੇ ਆ, ਫਿਰ ਆਪਾਂ ਰੋਟੀ ਪਾਣੀ ਬਣਾਉਣਾ ਉਹਨਾਂ ਦਾ ਹਨਾ, ਵਰਦੀਆਂ ਧੋਣੀਆਂ, ਟਿਫਨ ਸਾਫ਼ ਕਰਨੇ, ਕਿੰਨੇ ਕੰਮ ਹੋ ਜਾਂਦੇ ਆ ਆਪਾਂ ਭੈਣਾਂ ਨੂੰ। ਤੇ ਐਂ ਕਰਕੇ ਜੀ ਤੇ ਬਹੁਤ ਹੀ ਠੰਡਾ ਮੌਸਮ ਹੋ ਗਿਆ। ਚਲੋ ਜੀ, ਦੋ ਤਿੰਨ ਦਿਨ ਤਾਂ ਹੁਣ ਠੰਡ ਹੀ ਰਹੂਗੀ, ਜਿਹੜੇ ਹਿਸਾਬ ਨਾਲ ਮੀਂਹ ਪੈਣ ਲੱਗ ਗਿਆ, ਬਹੁਤ ਜ਼ਿਆਦਾ ਵੱਧ ਗਿਆ ਹੁਣ ਅੱਗੇ ਨਾਲੋਂ। ਤੇ ਬਾਕੀ ਅੱਗੇ ਜੀ ਹੋਰ ਕੰਮਾਂ ਦੇ ਨਾਲ ਤੁਹਾਨੂੰ ਬਾਅਦ ਵਿੱਚ ਮਿਲਦੇ ਆ। ਇੰਨਾ ਕੁ ਆਪਾਂ ਤੁਹਾਨੂੰ ਮੀਂਹ ਆਇਆ ਸੀ ਕੇਰਾਂ ਦੱਸਤਾ ਜੀ। ਲਓ ਜੀ, ਮੀਂਹ ਤਾਂ ਪੈ ਗਿਆ, ਠੰਡਾ ਠੰਡਾ ਮੌਸਮ ਵੀ ਹੋ ਗਿਆ ਹਨਾ। ਉੱਤੇ ਹੀ ਫਿਰਦਾ ਊਂ ਤਾਂ ਕੋਈ ਕੋਈ ਕਣੀ ਜਿਹੀ ਡਿੱਗਦੀ ਆ। ਤੇ ਆਪਣੇ ਵਧਾਤਾ ਕੰਮ ਮੀਂਹ ਨੇ। ਤੇ ਦੇਖੋ ਇੱਧਰ ਕਿੰਨੇ ਪੱਤੇ ਪੁੱਤੇ ਡਿੱਗੇ ਥੱਲੇ ਨਿੰਮ ਦੇ। ਆਹ ਦੇਖੋ ਲੈ, ਹੁਣ ਆਪਾਂ ਨੂੰ ਝਾੜੂ ਲਾ ਕੇ ਸਾਰਾ ਇਕੱਠਾ ਕਰਨਾ ਪੈਣਾ। ਤੇ ਨਿੰਮ ਹੁਣ ਹੁੰਦੀ ਜਾਂਦੀ ਆ ਪੀਲੀ ਜੀ, ਤੇ ਨਾ ਥੋੜੀ ਜਿਹੀ ਆਉਂਦੀ ਆ ਜਦੋਂ ਉਹਦੇ ਡਿੱਗਣ ਲੱਗ ਜਾਂਦੇ ਆ, ਉਹਦੇ ਨਾਲ ਬਹੁਤ ਜ਼ਿਆਦਾ ਡਿੱਗਦੇ ਆ। ਤੇ ਹੁਣ ਆਪਾਂ ਸਾਰੇ ਪੱਤੇ ਇਹ ਇਕੱਠੇ ਕਰਦੇ ਆ ਸੰਵਾਰ ਕੇ, ਤੇ ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ ਫੇਰ ਆ ਜੇ। ਮੈਂ ਕਿਹਾ ਚੱਲ ਕੇਰਾਂ ਹਟਿਆ ਹੁਣ ਇੰਨੇ ਕੁ ਇਕੱਠੇ ਕਰ ਦਿੰਨੇ ਆ, ਜੇ ਦੁਬਾਰਾ ਆ ਗਿਆ ਵੀ ਫੇਰ ਕਰ ਲਾਂਗੇ। ਕਿਉਂ ਪਏ ਜੇ ਫਿਰ ਆਪ ਨੂੰ ਫੇਰ ਭੈੜੇ ਲੱਗਦੇ ਆ ਪੱਕੇ ਥਾਂ ਤੇ, ਐਂ ਹੁੰਦਾ ਵੀ ਸਾਫ਼ ਜਿਹਾ ਹੋਵੇ ਕੇਰਾਂ। ਤੇ ਹੁਣ ਆਪਾਂ ਕੇਰਾਂ ਸਾਰਾ ਸਾਫ਼ ਕਰ ਦਿੰਨੇ ਆ ਝਾੜੂ ਲਾ ਕੇ।
ਮੰਮੀ ਕਰਤੇ ਪੱਠੇ ਕੱਥੇ?
ਹੋਰ ਕੰਮ ਵਧਾਤਾ ਰੱਬ ਨੇ।
ਸਹੀ ਗੱਲ ਆ, ਮੀਂਹ ਨੇ।
ਕਿੰਨਾ ਮੀਂਹ ਪਿਆ ਵੇਖ, ਕਿੰਨੇ ਕਹਿੰਦੇ ਸੀ ਨਾ ਆਪਾਂ ਥੋੜੇ ਜਿਹੇ ਪੱਤੇ ਲੱਗਦੇ ਪਏ ਹਨਾ, ਤੇ ਕਿੰਨੇ ਪੱਤੇ ਇਕੱਠੇ ਹੋ ਗਏ, ਹੁਣ ਇਹ ਬੱਠਲ ਭਰ ਜਾਣਾ।
ਹੂੰ।
ਤੇ ਹਜੇ ਉੱਪਰ ਵੇਖ ਤੂੰ ਕਿੰਨੇ ਪੀਲੇ ਹੋਏ ਪਏ ਆ।
ਸਹੀ ਗੱਲ ਆ।
ਤੇ ਇਹ ਬਾਅਦ ਚ ਜਦੋਂ ਹਵਾ ਜੀ ਚੱਲੀ ਤੇ ਮੀਂਹ ਆ ਗਿਆ, ਫਿਰ ਫਿਰ ਦੁਬਾਰਾ ਤੋਂ ਉੱਤੇ ਹੀ ਫਿਰਦਾ ਰੱਬ ਤਾਂ ਹਜੇ ਜਿਹੜਾ ਗਿਆ।
ਹੂੰ, ਉਹ ਫਿਰਦਾ।
ਹਾਂ, ਹੁਣ ਇਹਨੂੰ ਬੱਠਲ ਭਰ ਕੇ ਸੱਟ ਕੇ ਆਉਣੀ ਆ।
ਠੀਕ ਆ।
ਲਓ ਜੀ, ਆਪਾਂ ਆ ਗਏ ਖੇਤ ਇੱਥੇ। ਉਹ ਡੈਡੀ ਨੇ ਆਉਣਾ ਸੀ ਪੱਠਿਆਂ 'ਤੇ ਰੇਹ ਪਾਉਣ ਚਰੀ 'ਤੇ। ਮੈਂ ਕਿਹਾ ਚੱਲ ਅਸੀਂ ਸਬਜ਼ੀ ਤੋੜ ਲਿਆਵਾਂਗੇ, ਵੀ ਨਾਲ ਹੀ ਚੱਲਦੇ ਹਾਂ।
ਵੇਖੋ ਕਿੰਨਾ ਸੋਹਣਾ ਛਿੱਟਾ ਦਿੰਦਾ ਮੇਰਾ ਪੁੱਤ ਰੇਹ ਦਾ।
ਅਤੇ ਇੱਥੇ ਮਨਜੋਤ ਜਿੱਦ ਕਰਨ ਲੱਗ ਗਿਆ, ਕਹਿੰਦੇ ਮੈਂ ਪਾਉਣੀ ਆ ਰੇਹ।
ਇਹਨੂੰ ਬਹੁਤ
ਮੈਂ ਤਾਂ ਹਜੇ ਰੋਕਿਆ ਸੀ, ਮੈਂ ਕਿਹਾ ਵੀ ਰਹਿਣ ਦਿਓ ਰੇਹ ਪਾਉਣ ਨੂੰ, ਵੀ ਅੱਖਾਂ ਨੂੰ ਹੱਥ ਹੁੱਥ ਨਾ ਲਾ ਲੇ ਰੇਹ ਵਾਲੇ, ਵੀ ਨਿਆਣਾ ਗਾ।
ਬਹੁਤ ਸੋਹਣੀ ਰੇਹ ਦੇਣੀ ਆਉਂਦੀ ਹੈ ਇਹਨੂੰ ਛਿੱਟਾ ਰੇਹ ਦਾ।
ਅਤੇ ਫਿਰ ਉਹ ਡੈਡੀ ਕਹਿੰਦੇ ਵੀ ਨਹੀਂ, ਅੱਗੇ ਵੀ ਮੇਰੇ ਨਾਲ ਆਉਂਦਾ ਹੁੰਦਾ ਨਾ ਜਦੋਂ ਕਿਤੇ, ਤੇ ਵੀ ਉਦੋਂ ਪਾ ਲੈਂਦਾ ਹੁੰਦਾ ਰੇਹ, ਵੀ ਐਂ ਨਹੀਂ ਲਾਉਂਦਾ, ਵੀ ਹੁਣ ਇਹ ਸਿਆਣਾ ਹੋਇਆ ਵਾ।
ਉਹ ਦੇਖੋ।
ਹੱਸਣ ਲੱਗ ਗਏ, ਚੌੜ ਕਰਨ ਲੱਗ ਗਏ। ਫਿਰ ਮੈਂ ਕਿਹਾ ਚੱਲ ਪਾ ਲਾ, ਧਿਆਨ ਨਾਲ ਪਾਈ। ਮੈਨੂੰ ਤਾਂ ਡਰ ਜਿਹਾ ਲੱਗਦਾ ਸੀ ਵੀ ਅੱਖਾਂ ਉੱਖਾਂ 'ਚ ਨਾ ਪਵਾ ਲਏ, ਪਰ ਵਧੀਆ ਪਾਤੀ ਫਿਰ ਵੀ, ਛਿੱਟਾ ਦੇ ਤਾ। ਅਤੇ ਫਿਰ ਆ ਗਏ ਆਪਾਂ ਗਾਂਹ ਮੋਟਰ ਕੋਲੇ ਸਬਜ਼ੀ 'ਤੇ।
ਲਓ ਵੀ ਆਪਾਂ ਆ ਗਏ ਖੇਤ ਸਬਜ਼ੀ ਤੋੜਨ, ਤੇ ਆਹ ਲੱਗਿਆ ਪਿਆ ਆਪਣੇ ਪੇਠਾ, ਤੇ ਹੁਣ ਆਪਾਂ ਇਹਨੂੰ ਤੋੜ ਲਾਂਗੇ।
ਅਤੇ ਉੱਥੇ ਆਪਣੇ ਦੋ ਤਿੰਨ ਪੇਠੇ ਲੱਗੇ ਵੇ ਸੀਗੇ ਅਤੇ ਕੁਛ ਚੌਲੇ ਸੀਗੇ। ਅਤੇ ਤਿੰਨ ਤਿੰਨ ਚਾਰ ਦਿਨਾਂ ਦੀ ਆਪਣੀ ਸਬਜ਼ੀ ਵਧੀਆ ਬਣ ਗਈ ਸੀਗੀ, ਵੀ ਡੰਗ ਜਿਹਾ ਲੈ ਜੂਗਾ।
ਆ ਤੋੜਿਓ, ਮੈਂ ਤਾਂ ਕਰਦ ਵੀ ਨਹੀਂ ਲਿਆਈ, ਟੁੱਟ ਜੂਗਾ ਇਹ।
ਅਤੇ ਫਿਰ ਅਸੀਂ ਪੇਠੇ ਪੁੱਠੇ ਤੋੜੇ ਅਤੇ ਵਿੱਚ ਹੀ ਆਹ ਕਰੇਲਿਆਂ ਦੀ ਬੱਲ ਸੀਗੀ ਇੱਕ, ਉਹ ਤੂਤ 'ਤੇ ਚੜ੍ਹ ਗਈ।
ਤੇ ਇੱਧਰ ਆਪਣੀ ਤੂਤ ਦੇ ਉੱਪਰ ਹੀ ਚੜ ਗਈ ਕਰੇਲਿਆਂ ਦੀ ਵੱਲ, ਨਿੱਕੇ ਕਰੇਲਿਆਂ ਦੀ। ਆ ਦੇਖੋ ਕਿੰਨੇ ਸੋਹਣੇ ਫੁੱਲ ਲੱਗੇ ਵੇ ਆ, ਕਰੇਲੇ ਵੀ ਲੱਗਦੇ ਆ, ਅਸੀਂ ਕਈ ਵਾਰੀ ਲੈ ਕੇ ਤੋੜ ਕੇ ਆਵੇ।
ਉਹ ਕੁਛ ਤਾਂ ਹੁਣ ਆਹ ਮੀਂਹਾਂ ਨਾਲ ਨਾ ਪੀਲੀ ਜਿਹੀ ਪੈ ਗਈ ਇੱਕ ਪਾਸੇ ਜਿਹੇ ਤੋਂ ਤਾਂ, ਅਤੇ ਇੱਕ ਪਾਸੇ ਡਾਹਣੀ ਜਿਹੇ 'ਤੇ ਹਜੇ ਥੋੜ੍ਹੀ ਜਿਹੀ ਖੜ੍ਹੀ ਸੀ ਹਰੀ, ਅਤੇ ਵਿੱਚ ਵਿੱਚ ਕਰੇਲੇ ਜਿਹੇ ਲੱਗੇ ਵੀ ਸੀ।
ਆ ਦੇਖੋ, ਆ ਤਾਂ ਛੋਟੇ ਆ, ਵੱਡੇ ਵੱਡੇ ਤੋੜ ਲੈਣੇ ਹੁੰਦੇ ਵਿੱਚੋਂ ਭਾਲ ਕੇ, ਭਾਲਣੇ ਬਹੁਤ ਔਖੇ ਆ ਇਹ।
ਅੱਗੇ ਵੀ ਅਸੀਂ ਪੰਜ ਸੱਤ ਦਿਨਾਂ ਤੋਂ ਵੀ ਐਂ ਥੋੜ੍ਹੇ ਜਿਹੇ ਬੁੱਕ ਸਾਰਾ ਤੋਂ ਘੱਟ ਹੁੰਦਾ ਕਰੇਲਿਆਂ ਦਾ, ਵੀ ਉਹ ਤੋੜ ਲੈਂਦੇ, ਚੱਲ ਵੀ ਦੋ ਪੈ ਜਾਂਦੇ ਹੈ ਨਾ, ਵਧੀਆ ਸਬਜ਼ੀ ਬਣ ਜਾਂਦੀ ਹੈ।
ਪੇਠਾ ਤੋੜਤਾ, ਆ ਦੇਖੋ ਪੇਠਾ ਵੀ ਤੋੜ ਲਿਆ। ਤੇ ਆਹ ਦੇਖੋ ਕਰੇਲਾ ਲੱਗਿਆ ਪਿਆ ਜਿਵੇਂ ਇੱਥੇ ਆ
ਵੀ ਇੰਨੇ ਨਾਲ ਬੱਚੇ ਚਾਹ ਕੇ ਖਾ ਲੈਂਦੇ ਆ। ਬੱਚੇ ਰੋਜ਼ ਤੈਨੂੰ ਤੁਹਾਨੂੰ ਪਤਾ ਵੀ ਮੂੰਗੀ ਦੀ ਮੰਗਦੇ ਜਾਂ ਤਾਂ ਸਬਜ਼ੀ ਜਾਂ ਆਲੂਆਂ ਦੀ, ਹੋਰ ਕੱਦੂ ਤੋਰੀ ਦੀ ਤਾਂ ਸਬਜ਼ੀ ਖਾ ਕੇ ਖੁਸ਼ ਹੀ ਨਹੀਂ ਬੱਚੇ।
ਪੱਤੇ ਡੋਲਾ ਹੋ ਜਾਂਦਾ ਉਹਦਾ, ਤੇ ਬਹੁਤ ਸੋਹਣੇ ਲੱਗਦੇ ਨਿੱਕੇ ਨਿੱਕੇ ਕਰੇਲੇ ਨੂੰ ਜਿਹੜੇ ਹੁੰਦੇ ਝਾੜ ਕਰੇਲੇ, ਤੇ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ।
ਅਤੇ ਫਿਰ ਅਸੀਂ ਥੋੜ੍ਹੇ ਜਿਹੇ ਚਲ ਉਹ ਲੈ ਆਉਂਦੇ ਹੁੰਦੇ ਹਾਂ, ਵੀ ਇੰਨੇ ਨਾਲ ਡੰਗ ਜਿਹਾ ਲੈ ਜਾਂਦਾ ਹੈ ਨਾ ਘਰ ਦੀ ਸਬਜ਼ੀ ਹੋਵੇ।
ਤੇ ਇੱਧਰ ਨੂੰ ਆ ਜਾਂਦੀਆਂ ਤੋਰੀਆਂ ਦੀਆਂ ਬੱਲਾਂ ਆਪਣੀਆਂ, ਵਿੱਚ ਘਾਹ ਵੀ ਬਹੁਤ ਹੋਇਆ ਪਿਆ ਮੀਂਹ ਨਾਲ।
ਅਤੇ ਪੱਠੇ ਬਹੁਤ ਹੋਏ ਵੇ ਸੀਗੇ ਵਿੱਚ, ਅਤੇ ਉਹ ਮੀਂਹ ਨਾਲ ਹੋ ਗਏ, ਅੱਗੇ ਵੀ ਅਸੀਂ ਕੱਢੇ ਸੀਗੇ।
ਉੱਧਰ ਆ ਜਾਂਦੀ ਚੌਲਿਆਂ ਦੀ ਵੱਲ।
ਅਤੇ ਫਿਰ ਅਸੀਂ ਇੱਧਰ ਨੂੰ ਦੂਜੇ ਪਾਸੇ ਸਾਡੇ ਸੀਗੀ ਚੌਲਿਆਂ ਦੀ ਬੱਲ ਟਰਾਂਸਫਾਰਮ ਦੇ ਥੱਲੇ ਜੇ, ਅਤੇ ਫਿਰ ਅਸੀਂ ਚੌਲੇ ਤੋੜ ਲਏ ਥੋੜ੍ਹੇ ਜਿਹੇ। ਅਤੇ ਕੁਛ ਉੱਥੇ ਹੀ ਸਾਡੇ ਅਮਰੂਦਾਂ ਦਾ ਬੂਟਾ ਸੀ, ਅਸੀਂ ਅਮਰੂਦ ਤੋੜ ਲਏ। ਅਤੇ ਅੱਲਾਂ ਲੱਗਦੀਆਂ ਸੀਗੀਆਂ ਬੱਲ ਨੂੰ, ਉਹ ਛੋਟੀਆਂ ਛੋਟੀਆਂ ਹੀ ਕੁਛ ਤਾਂ ਵੀ ਲੱਗੀਆਂ ਪਈਆਂ ਸੀ, ਕੁਛ ਮੱਚ ਗਈਆਂ। ਅਤੇ ਇੱਕ ਦੋ ਕੁ ਹੀ ਲਈਆਂ ਐਤਕੀ ਅੱਲਾਂ, ਜ਼ਿਆਦਾ ਨਹੀਂ ਲਈਆਂ, ਅਤੇ ਨਾ ਹੀ ਕੱਦੂ ਕੁੱਦੂ ਲਏ। ਤੋਰੀਆਂ ਵੀ ਬਹੁਤ ਘੱਟ ਲਈਆਂ, ਦੋ ਤਿੰਨ ਕੁ ਤੋਰੀਆਂ ਥਿਆਈਆਂ ਸਾਨੂੰ। ਅਤੇ ਚੌਲੇ ਤਾਂ ਹਜੇ ਕਾਫੀ ਥਿਆ ਗਏ ਸੀਗੇ, ਚਲੋ ਵੀ ਚੌਲਿਆਂ ਦਾ ਵੀ ਦੋ ਡੰਗ ਤਾਂ ਹੋ ਹੀ ਜਾਂਦੇ ਆ। ਫਿਰ ਵਿੱਚੇ ਅਸੀਂ ਅਮਰੂਦ ਤੋੜ ਲਏ। ਮੈਂ ਤਾਂ ਉਹਦੀ ਖਾਣ ਲੱਗ ਗਈ, ਮਨਜੋਤ ਵੀ ਖਾਣ ਲੱਗ ਗਿਆ ਅਮਰੂਦ। ਅਤੇ ਉਨੇ ਕੁ ਫਿਰ ਅਸੀਂ ਪੰਜ ਸੱਤ ਕੁ ਵਧੇ, ਉਹ ਅਸੀਂ ਘਰੇ ਲੈ ਆਏ।
ਆਹ ਦੇਖੋ ਜੀ, ਅਸੀਂ ਜਾ ਰਹੇ ਸੀ ਵੱਟ ਤੇ,
ਫਿਰ ਅਸੀਂ ਖਾਲੇ ਦੀ ਵੱਟ ਵੱਟ ਆਏ, ਉਹਦੇ ਡੈਡੀ ਕਹਿੰਦੇ ਸੀ ਪੱਠਿਆਂ 'ਚ ਦੀ ਉੱਧਰ ਦੀ ਆ ਜਾਓ, ਅਤੇ ਅਸੀਂ ਆਖਿਆ ਅਸੀਂ ਇੱਧਰ ਦੀ ਜਾਵਾਂਗੇ।
ਹੌਲੀ ਹੌਲੀ ਤਿਲਕਣ। ਇਹ ਡਿੱਗਿਆ ਡਿੱਗਿਆ ਡਿੱਗਿਆ। ਮੀਂਹ ਪਿਆ ਵਾ, ਸ਼ਾਮ ਜੀ ਦਾ ਟਾਈਮ ਹੈ, ਸਾਢੇ ਪੰਜ ਹੋ ਗਏ ਸੀ ਮਨਜੋਤ, ਸਾਢੇ ਪੰਜ ਹੋ ਗਏ ਸੀਗੇ। ਤੇ ਹੁਣ ਜਾ ਕੇ ਚੋਵਾਂਗੇ ਆਪਾਂ ਧਾਰਾਂ ਧੂਰਾਂ। ਤੇ ਹੁਣ ਆਪਾਂ ਆ ਗਏ ਸੀ ਸਬਜ਼ੀ ਲੈਣ। ਹੁਣ ਦੋ ਤਿੰਨ ਦਿਨ ਆਪਾਂ ਦੀ ਸਬਜ਼ੀ ਆਪਾਂ ਨੂੰ ਮਿਲ ਗਈ।
ਚਲੋ ਜੀ, ਹੁਣ ਪਈ ਤੇ ਆ ਗਏ ਤੇ ਡੈਡੀ ਆਉਂਦੇ ਆ, ਉਹ ਆਉਂਦੇ ਆ।
ਉਹ ਡੈਡੀ ਹੁੰਦਾ। ਆਹ ਦੇਖੋ ਜੀ, ਆ ਵੀ ਸਾਡਾ ਵਾਹਣ ਆ ਜੀ, ਉਹ ਵੀ ਸਾਡਾ ਨਹੀਂ ਜੀ, ਆ ਨਹੀਂ, ਉਹ ਸਾਡਾ ਵਾਹਣ
ਚਲੋ ਠੀਕ ਹੈ ਜੀ, ਹੁਣ ਮਿਲਦੇ। ਉਹ
ਮਨਜੋਤ ਆਪਣਾ ਬਾਣ
ਆ,
ਆਪਣਾ ਦਾ
ਦੱਸਣ ਲੱਗ ਗਿਆ ਵੀ ਇੱਧਰ ਨੂੰ ਆ।
ਉਹ ਸਾਡਾ ਉੱਧਰ ਵੀ ਵਾਹਣ, ਉੱਧਰ ਵੀ ਵਾਹਣ, ਉੱਧਰ ਵੀ ਵਾਹਣ ਤੇ ਇੱਧਰ ਵੀ ਵਾਹਣ ਤੇ ਉੱਧਰ ਵੀ ਵਾਹਣ ਹੈਗਾ ਹੀ ਆ।
ਉਧਰ ਕਿੱਧਰ? ਨਹੀਂ ਨਹੀਂ, ਆਹ ਹੀ ਆ ਇੱਕ ਟੱਕ ਇੱਧਰ ਹੀ ਸਾਰਾ ਇਕੱਠਾ ਹੀ ਆ, ਥੋੜਾ ਜਿਹਾ ਪੱਠਿਆਂ ਵਾਲਾ ਇੱਧਰ ਆ।
ਪੱਠਿਆਂ ਵਾਲਾ, ਪੱਠਿਆਂ ਵਾਲਾ ਨਹੀਂ ਮੈਂ ਕਹਿੰਦਾ, ਮੈਂ ਸਾਰਾ ਕਹਿੰਦਾ, ਸਾਰਾ ਕਹਿੰਦਾ ਇੱਧਰ ਸਾਰਾ ਐ ਤੇ ਇੱਧਰ ਵੀ ਇੱਕ ਵਾਰ
ਹਾਂ, ਇਹ ਇਕੱਠਾ ਹੀ ਆ ਉਧਰ ਨੂੰ ਸਾਰਾ। ਹਾਂ, ਚਲੋ ਠੀਕ ਹੈ ਜੀ, ਹੁਣ ਘਰੇ ਜਾ ਕੇ ਕਿਸੇ ਕੰਮ ਦੇ ਨਾਲ ਮਿਲਦੇ ਆ।
ਕੰਮ ਨੂੰ ਦਿੰਦੇ ਆ।
ਲਓ ਵੀ ਆਪਾਂ ਲਿਆਂਦੇ ਅਮਰੂਦ ਖੇਤੋਂ ਤੇ ਇਹ ਆਪਾਂ ਨੂੰ ਛੇ ਆਪਾਂ ਰੱਖ ਲਏ, ਦੋ ਮੈਂ ਤੇ ਮਨਜੋਤ ਨੇ ਖਾ ਲਏ ਤੇ ਹੁਣ ਇਹ ਬਾਕੀ ਮੈਂਬਰ ਖਾਣਗੇ ਘਰ ਦੇ। ਹੁਣ ਆਪਾਂ ਲੱਗੇ ਇਹਨਾਂ ਨੂੰ ਚੀਰਨ। ਬਹੁਤ ਹੀ ਮਿੱਠੇ ਆ, ਪੋਲੇ ਪੋਲੇ, ਬਹੁਤ ਸਵਾਦ ਆ। ਤੇ YouTube family ਨੂੰ ਸੱਦਾ ਜੀ, ਜਿਹਨੇ ਖਾਣੇ ਆ ਆ ਸਕਦੇ ਆ ਅਮਰੂਦ ਖਾਣ ਲਈ।
ਇੱਥੇ ਹੋ ਗਏ ਜੀ ਆਪਣੇ ਸੁਬਾਹ ਦੇ ਕੰਮ ਸ਼ੁਰੂ, ਕੱਪੜੇ ਧੋਤੇ, ਹੁਣ ਤਾਂ ਮਸ਼ੀਨ 'ਚ ਹੀ ਧੋਤੇ ਸੀਗੇ, ਫਿਰ ਬਾਅਦ 'ਚ ਆਏਂ ਵੀ ਵਰਦੀਆਂ 'ਤੇ ਵੀ ਬੁਰਸ਼ ਜਿਹਾ ਮਾਰਨਾ ਹੀ ਪੈਂਦਾ ਹੈ ਨਾ, ਕਫਾ ਕੁਫਾਂ ਜਿਹੀਆਂ ਵੀ ਸ਼ਰਟਾਂ ਦੀਆਂ ਬੱਚਿਆਂ ਦੀਆਂ ਹੁੰਦੀਆਂ ਮੈਲੀਆਂ, ਕਾਲਰ ਹੋ ਗਏ ਜਿਵੇਂ, ਫਿਰ ਉਹ ਬੁਰਸ਼ ਬਿਨਾਂ ਨਹੀਂ ਨਿੱਖਰਦੇ। ਅਤੇ ਕੁਛ ਵੀ ਪੱਠਿਆਂ ਪੁੱਠਿਆਂ ਵਾਲੇ ਹੁੰਦੇ ਆ ਕੱਪੜੇ ਹੈ ਨਾ, ਵੀ ਪੱਠੇ ਵੱਢਣੇ ਕੁਤਰਨੇ, ਉਹ ਦਾਗ ਜਿਹੇ ਲੱਗੇ ਹੁੰਦੇ ਆ ਆਪਣੇ ਪੱਠਿਆਂ ਨੂੰ, ਵੀ ਜਿਵੇਂ ਆਪਾਂ ਖਲ ਵਗੈਰਾ ਲਾਉਂਦੇ ਹਾਂ, ਕਈ ਵਾਰੀ ਕੱਪੜਿਆਂ ਦੇ ਨਾਲ ਲੱਗ ਜਾਂਦੇ ਖੁਰਨੀ ਨਾਲੋਂ, ਅਤੇ ਫਿਰ ਉਹ ਆਪਾਂ ਨੂੰ ਬੁਰਸ਼ ਮਾਰ ਕੇ ਹੀ ਸਾਫ਼ ਕਰਨੇ ਪੈਂਦੇ ਚੰਗੀ ਤਰ੍ਹਾਂ ਹੈ ਨਾ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਜੀ ਕੱਪੜੇ ਧੋਣ। ਮੈਂ ਕਿਹਾ ਹੁਣ ਇੱਥੇ ਛਾਂ, ਧੁੱਪ ਵੀ ਨਾ ਆ ਜੇ, ਥੋੜ੍ਹਾ ਜਿਹਾ ਵੱਡਾ ਦਿਨ ਹੀ ਆ ਗਿਆ ਸੀਗਾ। ਅਤੇ ਪਹਿਲਾਂ ਮੀਂਹ ਦਾ ਖਲਾਰਾ ਜਿਹਾ ਵਾਹਲਾ ਵੀ ਐ ਟੋਏ ਟਾਏ ਜਿਹੇ ਪਸ਼ੂਆਂ ਨੇ ਕਰਤੇ ਸੀਗੇ, ਉਹ ਸਾਫ਼ ਸੂਫ ਕੀਤੇ ਜੀ, ਮਿੱਟੀ ਜਿਹੀ ਲੋਟ ਕੀਤੀ। ਅਤੇ ਫਿਰ ਮੈਂ ਕਿਹਾ ਚੱਲ ਕੱਪੜਿਆਂ ਦਾ ਮਗਰੋਂ ਹੀ ਕਰੂੰਗੀ, ਵੀ ਸਮਾਰ ਕੇ ਧੋਣੇ ਹੁੰਦੇ ਆ, ਕਿਉਂ ਕਿਹੜਾ ਆਏਂ ਆ ਜੀ ਵੀ ਕਚਲੇ ਵਚਲੇ ਜੇ ਕਰੇ ਉਹ ਵੀ ਨਹੀਂ ਵਧੀਆ ਰਹਿੰਦਾ ਹੈ ਨਾ। ਕਈ ਤਾਂ ਉਵੇਂ ਸਰਫ ਜਿਹੀ 'ਚੋਂ ਭੈਣਾਂ ਦੇਖੀਆਂ ਮੈਂ ਇੱਕ ਦੋ ਕੱਢ ਕੱਢ ਕੇ ਜੇ ਸੱਟ ਦਿੰਦੀਆਂ, ਅਤੇ ਇਸ ਤਰ੍ਹਾਂ ਆਪਾਂ ਨਹੀਂ ਕਰਦੇ ਜੀ। ਅਤੇ ਇੱਥੇ ਫਿਰ ਮੈਂ ਲੱਗ ਗਈ ਕੱਪੜੇ ਕੁਤਰਨ, ਪੱਠੇ ਵੀ ਆਏ ਪਏ ਸੀਗੇ। ਫਿਰ ਮੈਂ ਕਿਹਾ ਵੀ ਲਾਈਟ ਦਾ ਕੱਟ ਲੱਗ ਜੂਗਾ, ਵੀ ਪੱਠੇ ਵੀ ਕੁਤਰੀ ਜਾਂਦੇ, ਟਾਈਮ ਨਾਲ ਕੰਮ ਨਿਬੜ ਗਿਆ, ਤੇ ਸ਼ਾਮ ਨੂੰ ਟਾਈਮ ਦੇ ਨਾਲ ਪਾਏ ਜਾਂਦੇ ਪੱਠੇ। ਅਤੇ ਨਹੀਂ ਫਿਰ ਆਥਣੇ ਜਿਹੇ ਵੀ ਲਾਈਟ ਉੱਠ ਜਾਂਦੀ ਹੈ ਨਾ, ਫਿਰ ਉਦੋਂ ਬਹੁਤ ਔਖਾ ਹੋ ਜਾਂਦਾ। ਕਿਉਂ ਇੱਕ ਤਾਂ ਹੈ ਥੋੜ੍ਹੇ ਹਰੇ ਪੱਕਾ ਲਾਇਆ ਜਾਵੇ, ਇੰਨੇ ਨੂੰ ਪਸ਼ੂ ਖਾ ਲੈਂਦੇ ਆ, ਅਤੇ ਫਿਰ ਮੈਂ ਇੱਥੇ ਪੱਠਿਆਂ ਦਾ ਵੀ ਨਿਬੇੜਤਾ ਜੀ। ਅਤੇ ਚਲੋ ਜੀ, ਹੁਣ ਇੱਥੇ ਕਰਦੇ ਹਾਂ ਆਪਾਂ ਬਲੌਗ the and. ਅਤੇ ਜਿਨ੍ਹਾਂ ਨੇ ਵੀਡੀਓ ਇੱਥੇ ਤੱਕ ਦੇਖੀ ਜੀ, ਬਹੁਤ ਬਹੁਤ ਧੰਨਵਾਦ। ਅਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ। ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਕਰੋ, ਅੱਗੇ ਸ਼ੇਅਰ ਕਰ ਦਿਓ ਜੀ। ਬਸ ਆਪਾਂ ਇੱਦਾਂ ਦੇ ਕੰਮ ਕਾਰ ਹੀ ਦਿਖਾਉਣੇ ਆ ਵੀਡੀਓ ਦੇ ਵਿੱਚ, ਘਰ ਦੇ ਕੰਮ ਕਾਰ ਭੈਣਾਂ ਕਿਵੇਂ ਕਰਦੀਆਂ ਹੈ ਨਾ, ਵੀ ਪਿੰਡਾਂ ਦੇ ਵਿੱਚ ਜੋ ਕੰਮ ਕਾਰ ਹੁੰਦੇ ਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।